ਕੱਲ੍ਹ ਅਸੀਂ ਪ੍ਰਧਾਨ ਮੰਤਰੀ ਦਾ ਭਾਸ਼ਣ ਸੁਣਿਆ, ਜਿਹੜੇ ਸਿੱਖਾਂ ਦੇ ਲੰਬਰਦਾਰ ਬਣਨਾ ਚਾਹੁੰਦੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਇੱਥੋਂ ਤੱਕ ਸਿੱਖਾਂ ਦੇ ਨਾਲ ਗੱਦਾਰੀ ਦਾ ਸਵਾਲ ਹੈ। ਮੋਦੀ ਸਾਹਿਬ, ਗੱਦਾਰੀ ਤੁਸੀਂ ਕੀਤੀ ਸਿੱਖਾਂ ਦੇ ਨਾਲ। ਡਾਕਟਰ ਮਨਮੋਹਨ ਸਿੰਘ ਜੀ ਦਾ ਸਸਕਾਰ ਤੁਸੀਂ ਨਹੀਂ ਹੋਣ ਦਿੱਤਾ ਰਾਜਘਾਟ ਦੇ ਵਿਖੇ। ਉਹ ਇਨਸਾਨ ਜਿਹਨੇ ਸਿੱਖਾਂ ਦੀ ਪੱਗ ਪੂਰੇ ਦੁਨੀਆ ਭਰ ਦੇ ਵਿੱਚ ਉੱਚੀ ਕੀਤੀ, ਉਸ ਡਾਕਟਰ ਮਨਮੋਹਨ ਸਿੰਘ ਨੂੰ, ਉਸ ਸਿੱਖ ਦੀ ਪੱਗ ਨੂੰ ਤੁਸੀਂ ਲੋਕ ਚੰਗਾ ਨਹੀਂ ਸਮਝਦੇ ਸੀ, ਉਹਨੂੰ ਮਾਣ ਸਤਿਕਾਰ ਤੁਸੀਂ ਨਹੀਂ ਦਿੱਤਾ। ਕੱਲ੍ਹ ਅਸੀਂ ਪ੍ਰਧਾਨ ਮੰਤਰੀ ਦਾ ਭਾਸ਼ਣ ਸੁਣਿਆ, ਜਿਹੜੇ ਸਿੱਖਾਂ ਦੇ ਲੰਬਰਦਾਰ ਬਣਨਾ ਚਾਹੁੰਦੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਇੱਥੋਂ ਤੱਕ ਸਿੱਖਾਂ ਦੇ ਨਾਲ ਗੱਦਾਰੀ ਦਾ ਸਵਾਲ ਹੈ। ਮੋਦੀ ਸਾਹਿਬ, ਗੱਦਾਰੀ ਤੁਸੀਂ ਕੀਤੀ ਸਿੱਖਾਂ ਦੇ ਨਾਲ। ਡਾਕਟਰ ਮਨਮੋਹਨ ਸਿੰਘ ਜੀ ਦਾ ਸਸਕਾਰ ਤੁਸੀਂ ਨਹੀਂ ਹੋਣ ਦਿੱਤਾ ਰਾਜਘਾਟ ਦੇ ਵਿਖੇ। ਉਹ ਇਨਸਾਨ ਜਿਹਨੇ ਸਿੱਖਾਂ ਦੀ ਪੱਗ ਪੂਰੇ ਦੁਨੀਆ ਭਰ ਦੇ ਵਿੱਚ ਉੱਚੀ ਕੀਤੀ, ਉਸ ਡਾਕਟਰ ਮਨਮੋਹਨ ਸਿੰਘ ਨੂੰ, ਉਸ ਸਿੱਖ ਦੀ ਪੱਗ ਨੂੰ ਤੁਸੀਂ ਲੋਕ ਚੰਗਾ ਨਹੀਂ ਸਮਝਦੇ ਸੀ, ਉਹਨੂੰ ਮਾਣ ਸਤਿਕਾਰ ਤੁਸੀਂ ਨਹੀਂ ਦਿੱਤਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।